ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ 8 ਅਧੀਨ ਪੈਂਦੇ ਸ਼ਹੀਦ ਬਾਬਾ ਦੀਪ ਸਿੰਘ ਨਗਰ 'ਚ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਘਟਨਾ ਦਾ ਉਸ ਵੇਲੇ ਪਤਾ ਲੱਗਾ ਜਦੋਂ ਗੁਆਂਢੀਆਂ ਨੇ ਘਰ ਦੇ ਤਾਲੇ ਟੁੱਟੇ ਹੋਏ ਦੇਖੇ ਤੇ ਇਸ ਦੀ ਸੂਚਨਾ ਘਰ ਦੇ ਮਾਲਕ ਨੂੰ ਦਿੱਤੀ। ਜਾਣਕਾਰੀ ਮੁਤਾਬਿਕ ਚੋਰ ਘਰ ਵਿੱਚੋਂ ਸੋਨੇ ਚਾਂਦੀ ਦੇ ਗਹਿਣੇ, ਤਿੰਨ ਸਿਲੰਡਰ, LCD ਅਤੇ ਨਕਦੀ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਦੱਸ ਦਈਏ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ ਹੈ। ਘਟਨਾ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਬਾਬਤ ਘਰ ਦੇ ਮਾਲਕ ਅਤੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ। ਜਲੰਧਰ ਤੋਂ ਸੁਖਵਿੰਦਰ ਬੱਗਾ ਦੀ ਰਿਪੋਰਟ।
ਸਰ, ਕੀ ਹੈਗਾ ਜਿਹੜਾ ਮਾਮਲਾ ਚੋਰੀ ਹੋਈ ਹੈ ਜੀ ਇਹ?
ਮਾਮਲਾ ਹੈ ਜੀ, ਇਹ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਨਗਰ, ਮਸਜਿਦ ਵਾਲੀ ਗਲੀ ਇਹਨੂੰ ਕਹਿੰਦੇ ਆ, ਤੇ ਇੱਥੇ ਚੋਰਾਂ ਨੇ ਜੋ ਆਤੰਕ ਦਾ ਪੂਰਾ ਸਾਮਰਾਜ ਖੜਾ ਕੀਤਾ ਹੈ, ਇਸ ਇਲਾਕੇ ਦੇ ਵਿੱਚ ਆਏ ਦਿਨ ਵਾਰਦਾਤ ਹੋ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਅਸੀਂ ਪਿਛਲੇ 1 ਸਾਲ ਤੋਂ ਲਗਾਤਾਰ ਅਸੀਂ ਡਿਵੀਜ਼ਨ ਨੰਬਰ 8 ਨੂੰ ਇਤਲਾਹ ਦੇ ਰਹੇ ਕਿ ਇੱਥੇ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਿਹਾ ਹੈ, ਇਸ ਖੋਹਬਾਜ਼ੀ ਬਹੁਤ ਹੋ ਰਹੀ ਹੈ, ਲੋਕਾਂ ਦੀ ਬਾਲੀਆਂ, ਜਾਂਦੇ ਦੀ ਮੋਬਾਈਲ, ਸਾਰਾ ਕੁਝ ਇਸ ਇਲਾਕੇ ਦੇ ਵਿੱਚ ਹੋ ਰਹੀ ਹੈ ਵਾਰਦਾਤ। ਉਸ ਵਾਰਦਾਤ ਰੁਕਣ ਦਾ ਨਾਂ ਨਹੀਂ ਲੈ ਰਿਹਾ। ਅੱਜ ਇਹ ਦੇਖੋ, ਸਾਡੇ ਗੁਆਂਢੀਆਂ ਦਾ ਘਰ ਹੈ ਔਰ ਸਾਡਾ ਸਾਹਮਣੇ ਫੈਕਟਰੀ ਹੈ। ਉਹ 12 ਵਜੇ ਤੱਕ ਤਾਂ ਅਸੀਂ ਜਾਗਦੇ ਹੁੰਦੇ ਹਾਂ, ਸਾਡਾ ਵਰਕਰ ਜਾਗਦਾ ਹੁੰਦਾ, ਤਾਂ ਇਸ ਕਰਕੇ 12 ਵਜੇ ਤੱਕ ਤਾਂ ਕੋਈ ਨਹੀਂ ਹੋਇਆ। ਇੱਕ 2 ਵੱਜ ਕੇ ਕੋਈ 50 ਮਿੰਟ ਤੇ ਜਦੋਂ ਸਾਡੇ ਬੰਦੇ ਵੀ ਸੋ ਗਏ ਤੇ ਦੇਖਿਆ ਵੀ ਗਲੀ ਪੂਰਾ ਖਾਲੀ ਹੈ, ਚੋਰਾਂ ਨੇ ਦੇਖੋ ਸਾਡੇ ਗੁਆਂਢੀਆਂ ਦਾ ਤਾਲਾ ਤੋੜ ਕੇ ਤੇ ਵਿਚਾਰਿਆਂ ਦਾ ਸਾਰਾ ਸਮਾਨ, ਜੁਐਲਰੀ ਵਗੈਰਾ ਜੋ ਵੀ ਸਮਾਨ ਹੈ, ਸਾਰਾ ਕੱਢ ਕੇ ਲੈ ਗਏ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਵੀ ਇਹੋ ਜਿਹੇ ਜਿਹੜੇ ਆਤੰਕਵਾਦ ਹੈ, ਜਿਹੜੇ ਲੁੱਟ ਖੋਹ ਕਰਨ ਵਾਲੇ, ਵਾਰਦਾਤ ਕਰਨ ਵਾਲੇ ਤੇ ਨਕੇਲ ਕੱਸਿਆ ਜਾਵੇ, ਨਹੀਂ ਤਾਂ ਇਸ ਤਰ੍ਹਾਂ ਦਾ ਹਾਲਾਤ ਇਸ ਤਰੀਕੇ ਦਾ ਬਣ ਗਿਆ, ਇਹ ਤਾਂ ਯੂਪੀ ਬਿਹਾਰ ਨੂੰ ਵੀ ਫੇਲ ਕਰ ਦਿੱਤਾ ਪੰਜਾਬ ਨੇ। ਔਰ ਪੰਜਾਬ ਪੁਲਿਸ ਨੂੰ ਚਾਹੀਦਾ ਕਿ ਇਹੋ ਜਿਹੇ ਬੰਦੇ ਨੂੰ ਫੜ ਕੇ ਤੇ ਘੱਟ ਤੋਂ ਕਠੋਰ ਤੋਂ ਕਠੋਰ ਉਹਨੂੰ ਸਜ਼ਾ ਦਿੱਤਾ ਜਾਵੇ, ਤਾਂ ਕਿ ਦੁਬਾਰਾ ਇਹੋ ਜਿਹਾ ਕਦਮ ਕੋਈ ਨਾ ਚੁੱਕੇ।
ਮੈਨੂੰ ਕੰਟਰੋਲ ਤੋਂ ਫੋਨ ਆਇਆ, ਜੈਬਰਾ 16 ਤੋਂ ਮੈਂ ਬੋਲਦਾ, PCR ਤੋਂ। ਮੈਨੂੰ ਫੋਨ ਆਇਆ ਕੰਟਰੋਲ ਤੋਂ ਕਿ ਵੀ ਆਪਣੇ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਸਜਿਦ ਦੇ ਲਾਗੇ ਚੋਰੀ ਹੋ ਗਈ ਆ। ਪਹਿਲੀ ਤਾਂ ਉਹ ਨੰਬਰ ਦੇ ਵਿੱਚ ਕੋਈ ਪ੍ਰੋਬਲਮ ਸੀਗੀ, ਥੋੜਾ ਗਲਤ ਲਿਖ ਹੋ ਗਿਆ ਸੀਗਾ। ਫਿਰ ਮੈਨੂੰ ਉਹਨਾਂ ਨੇ ਸਹੀ ਕਰਕੇ ਨੰਬਰ ਦਿੱਤਾ। ਫਿਰ ਮੈਂ ਇਹਨਾਂ ਨਾਲ ਫੋਨ ਤੇ ਰਾਬਤਾ ਕੀਤਾ ਕਿ ਮੈਂ ਦੱਸੋ ਕਿੱਥੇ, ਕਿਹੜੀ ਜਗ੍ਹਾ। ਇਹਨਾਂ ਨੇ ਦੱਸਿਆ ਕਿ ਮੈਨੂੰ ਮਸਜਿਦ ਦੇ ਨਾਲ ਦੇ ਘਰ ਆ, ਦੋ ਚਾਰ ਘਰ ਛੱਡ ਕੇ।
ਜਦੋਂ ਤੁਸੀਂ ਮੌਕੇ ਤੇ ਆਏ ਆ?
ਹਾਂਜੀ, ਮੌਕੇ ਤੇ ਆਣ ਕੇ ਦੇਖਿਆ, ਬਾਹਰਲਾ ਤਾਲੇ ਤੂਲੇ ਟੁੱਟੇ ਸੀ ਸਾਰੇ, ਅੰਦਰ ਪਏ ਆ। ਅੰਦਰਲੇ ਵੀ ਸਾਰੇ ਅੰਦਰਲੀਆਂ ਅਲਮਾਰੀ ਟੁੱਟੀ ਪਈ ਆ, ਵਿੱਚ ਲੋਕਰ ਵਗੈਰਾ ਟੁੱਟੇ ਆ।
ਤੇ ਕਿੱਥੇ ਗਏ ਸੀਗੇ ਜਿਹੜੇ ਮਕਾਨ ਮਾਲਕ ਹੈਗੇ?
ਇਹ ਯੂਪੀ ਗਏ ਆ ਜੀ। ਸੇਮ ਨਾਰਾਇਣ ਆ, ਇਹ ਬਬਲੂ ਬਬਲੂ ਆ ਸ਼ਾਰਟ ਨੇਮ ਕਹਿੰਦੇ। ਇਹਦੇ ਨਾਲ ਗੱਲ ਹੋਈ ਹੈ, ਕਹਿੰਦਾ ਮੈਂ ਯੂਪੀ ਆਇਆ ਸੀਗਾ।